ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaan bunty channel ਤੇ। ਅੱਜ ਦੇਖੋ ਜੀ, ਆਪਾਂ ਇਹ ਗਲਾ ਵੀ ਬਣਾ ਲਿਆ ਆਪਾਂ ਉਹਦਾ, ਜਿਹੜਾ ਸੂਈ ਨਾਲ ਬੰਦ ਕਰਦੇ ਹਾਂ ਆਪਾਂ। ਦੇਖੀਏ, ਗਲਾ ਆਪਾਂ ਨੇ ਕਰ ਲਿਆ ਤੇ ਆਪਾਂ ਨੇ ਇੱਕ ਵਾਲਾ ਸਾਈਡ ਵਾਲਾ ਮੋਢਾ ਵੀ ਬਣਾ ਲਿਆ। ਦੇਖੋ ਜੀ, ਮੋਢਾ ਦੇਖੀਏ, ਐਨ ਕੁੰਡੇ ਨਾਲ ਕੁੰਡਾ ਆਪਣਾ ਮਿਲਣਾ ਚਾਹੀਦਾ ਇੱਦਾਂ ਹੀ। ਦੇਖੋ, ਬਹੁਤ ਵਧੀਆ ਬਣ ਕੇ ਤਿਆਰ ਹੋਇਆ ਇਹ। ਦੇਖੋ ਜੀ, ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਂਗੀ। ਜਿਹੜੇ ਇਹ ਕੁੰਡੇ ਨੇ ਆਪਣੇ ਜਿਹੜੇ ਜਾਂਦੇ ਨੇ, ਇਹ ਕੁੰਡਿਆਂ ਦੇ ਆਪਣੇ ਨਾਲ ਬਿਲਕੁਲ ਆਪਣੇ ਨਾਲ ਮਿਲਣੇ ਚਾਹੀਦੇ ਨੇ ਤੇ ਜਿਹੜੇ ਸਿੱਧੀ ਸਾਈਡ ਵਾਲਾ ਤੇ ਉਲਟੀ ਸਾਈਡ ਵਾਲਾ ਕੁੰਡਾ ਹੈ, ਬਿਲਕੁਲ ਆਪਣੇ ਨਾਲ ਐਨ ਅਟੈਚ ਹੋਣੇ ਚਾਹੀਦੇ ਨੇ ਇਹ। ਦੇਖੋ ਜੀ, ਕਿੰਨਾ ਵਧੀਆ ਆਪਣੇ ਬਣ ਕੇ ਇਹ ਮੋਢਾ ਤਿਆਰ ਹੋਇਆ ਤੇ ਬਹੁਤ ਵਧੀਆ ਲੱਗਦਾ ਇਹ। ਜਿਵੇਂ ਆਪਾਂ ਮਤਲਬ ਮੁੱਲ ਦਾ ਲੈਂਦੇ ਹਾਂ ਸਵੈਟਰ ਬਾਜ਼ਾਰ ਵਾਲਾ, ਉੱਦਾਂ ਬਣ ਜਾਂਦੇ ਨੇ ਇਹ। ਤੇ ਇੱਕ ਸਾਈਡ ਦਾ ਮੈਂ ਬਣਾ ਲਿਆ ਇਹ। ਹੁਣ ਆਪਾਂ ਕੀ ਕਰਾਂਗੇ, ਜਿਹੜਾ ਦੂਜੀ ਸਾਈਡ ਵਾਲਾ ਆ ਦੇਖੀਏ, ਹੁਣ ਆਪਾਂ ਇਹ ਵਾਲਾ ਬਣਾਵਾਂਗੇ। ਕਿਉਂ ਜਦ ਆਪਾਂ ਨੇ ਸੂਈ ਨਾਲ ਗਲਾ ਵੀ ਬਣਾ ਲਿਆ, ਦੂਆ ਮੋਢਾ ਬਣਾ ਲਿਆ, ਫਿਰ ਆਪਾਂ ਇਹ ਵੀ ਇੱਕ ਦੱਸਾਂਗੇ ਵੀ ਕਿਵੇਂ ਬਣਿਆ ਹੋਇਆ, ਆਪਾਂ ਮੋਢੇ ਦਾ ਵੀ ਸਾਈਡ ਦਿਖਾਵਾਂਗੇ। ਆਹ ਦੇਖੋ ਜੀ, ਇਹ ਜਿਹੜੇ ਸਵੈਟਰ ਦੀ ਕਾਟ ਬਣਾਈ ਆਪਾਂ ਨੇ, ਇਹ ਮੈਂ 4 3 ਦੀ ਬਣਾਈ ਆ, 4 3 2 1, ਠੀਕ ਆ ਜੀ। ਜਿਹੜੀ ਆਪਾਂ ਨੇ ਆਹ ਵਾਲੀ ਕਾਟ ਬਣਾਈ ਆ, 4 3 2 1 ਦੀ ਆ ਇਹ। ਤੇ ਇਹ ਹੁਣ ਆਪਾਂ ਚੱਕਾਂਗੇ ਇਹਦੇ ਕੁੰਡੇ। ਆਪਾਂ ਕੁੰਡੇ ਚੱਕ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਕੁੰਡੇ ਚੱਕਣੇ ਨੇ, ਕਿਵੇਂ ਬਣਾਉਣਾ। ਆਹ ਦੇਖੋ ਜੀ, ਬਹੁਤ ਵਧੀਆ ਲੱਗਦਾ ਇਹ ਬਣਿਆ ਹੋਇਆ। ਬਣਾਉਣਾ ਬਹੁਤ ਸੌਖਾ ਹੈ। ਇਹ ਆਪਾਂ ਚਾਹੇ ਹਰੇਕ ਸਵੈਟਰ 'ਤੇ, ਜਾਕਟ 'ਤੇ ਵੀ ਇਹੀ ਆਪਾਂ ਬਣਾ ਸਕਦੇ ਹਾਂ। ਸੂਈ ਵਾਲਾ ਗਲਾ ਬਹੁਤ ਪਿਆਰਾ ਲੱਗਦਾ ਬਣਿਆ ਹੋਇਆ। ਆਹ ਦੇਖੋ ਜੀ, ਤਾਂ ਆਪਾਂ ਕੁੰਡੇ ਚੱਕਾਂਗੇ, ਇਹ ਧਾਗਾ ਲਾਵਾਂਗੇ। ਦੇਖੋ ਜੀ, ਜਿਹੜੇ ਆਪਾਂ ਕੁੰਡੇ ਨੇ, ਇਹ ਬਿਲਕੁਲ ਕੁੰਡਾ ਆਪਾਂ ਨੇ ਚੱਕਣਾ ਨੇੜੇ ਨੇੜੇ ਤੋਂ, ਕਿਉਂ ਜਿਹੜਾ ਸੂਈ ਵਾਲਾ ਹੁੰਦਾ ਹੈ, ਇਹ ਆਪਾਂ ਨੂੰ ਬਿਲਕੁਲ ਨੇੜੇ, ਜਮਾਂ ਹੀ ਨੇੜੇ ਤੋਂ ਚੱਕਣਾ ਪੈਣਾ। ਕੁੰਡੇ ਆਪਾਂ ਨੂੰ ਇਹ ਜ਼ਿਆਦਾ ਲੈਣੇ ਪੈਂਦੇ ਨੇ। ਕਿਉਂ ਇੱਥੋਂ ਆਪਾਂ ਕਾਟ ਥੋੜ੍ਹੀ ਜਿਹੀ ਚਾਹੇ ਡੂੰਘੀ ਰੱਖ ਕੇ ਵੀ ਆ ਜਿਹੜਾ ਕੁੰਡੇ ਚੱਕਦੇ ਚੱਕ ਹੋ ਸਕਦੇ ਹਾਂ। ਜਿਹੜੇ ਆਪਣੇ ਮੋਢਿਆਂ ਦੀ ਕਾਟ ਕੂਟ ਪਾਈ ਹੁੰਦੀ ਹੈ ਨਾ, ਜਿਹੜੀ ਆਪਾਂ ਕੁੰਡੇ ਘਟਾਉਂਦੇ ਹਾਂ, ਇਹ ਬਿਲਕੁਲ ਸੈੱਟ ਆ ਜਾਂਦੇ ਨੇ ਆਪਣੇ।
ਇੱਦਾਂ ਚੱਕਣੇ ਨੇ ਆਪਾਂ, ਇੰਨੇ ਕੁੰਡੇ ਸੰਘਣੇ ਚੱਕਾਂਗੇ। ਦੇਖਿਓ ਜਿਵੇਂ ਮੈਂ ਚੱਕੇ ਨੇ, ਇੰਨੇ ਸੰਘਣੇ ਕੁੰਡੇ ਆਪਾਂ ਨੇ ਇਹ ਚੱਕਣੇ ਨੇ। ਆਹ ਦੇਖੋ, ਇੰਨੀ ਕੁ ਜਗ੍ਹਾ ਦੇ ਵਿੱਚ ਆਪਣੇ 1, 2, 3, 4, 5, 6, 7, 8 ਕੁੰਡੇ ਹੋ ਗਏ ਆਪਣੇ ਇਹ। ਆਪਾਂ ਐਵੇਂ ਚੱਕਦੇ ਕੁੰਡੇ ਜਾਵਾਂਗੇ ਜਮਾਂ ਹੀ ਲਾਗ ਲਾਗ ਤੋਂ। ਦੇਖੀਏ, ਇੱਕ ਗੱਲ ਹੋਰ ਆ, ਜੇ ਆਪਾਂ ਕਹੀਏ ਨਾ ਵੀ ਆਪਣੇ ਕੁੰਡੇ ਮਤਲਬ ਸਿਲਾਈ ਪੂਰੀ ਹੋ ਗਈ, ਆਪਾਂ ਕੁੰਡੇ ਚੱਕ ਲਏ ਨੇ, ਜੇ ਆਪਣੇ ਕੁੰਡੇ 1, 2, ਆਪਣੇ ਕੁੰਡੇ 4, 5 ਲਾ ਲਓ, ਚਾਹੇ 1, 2 ਲਾ ਲਓ, ਜਿੰਨੇ ਵੀ ਆਪਣੇ ਕੁੰਡੇ ਘਟਦੇ ਨੇ, ਕਈ ਵਾਰ ਆਪਾਂ ਗਿਣਤੀ 'ਚ ਕੁੰਡੇ ਆਪਾਂ ਹੁਣ ਇੱਕਣ ਜਾਂਦੇ ਹਾਂ, ਚੱਕਦੇ ਗਿਣਦੇ ਜਾਂਦੇ ਹਾਂ, ਕਈ ਵਾਰ ਕੁੰਡੇ ਘੱਟ ਵੱਧ ਜਾਂਦੇ ਨੇ। ਉਹ ਆਪਾਂ ਕੋਈ ਗੱਲ ਨਹੀਂ, ਜਦ ਆਪਾਂ ਬਾਰਡਰ ਵਾਲੀ ਸਿਲਾਈ ਬਣਾਉਂਦੇ ਆਉਂਦੇ ਹਾਂ ਨਾ, ਉਹ ਸਿਲਾਈ ਦੇ ਵਿੱਚ ਵੀ ਆਪਾਂ ਕੁੰਡੇ ਪੂਰੇ ਕਰ ਸਕਦੇ ਹਾਂ। ਅਤੇ ਆਏਂ ਨਹੀਂ ਹੈਗਾ ਵੀ ਆਪਾਂ ਨੇ ਇਸੇ ਸਿਲਾਈ ਦੇ ਵਿੱਚ ਕੁੰਡੇ ਪੂਰੇ ਕਰਨੇ ਨੇ। ਜੇ ਕੁੰਡਾ ਆਪਣਾ ਕੋਈ ਰਹਿ ਵੀ ਗਿਆ ਤਾਂ ਉਹ ਆਪਾਂ ਜਿਹੜੀ ਬਾਰਡਰ ਵਾਲੀ ਸਿਲਾਈ ਬਣਾਵਾਂਗੇ ਉਲਟੀ, ਉਲਟੇ ਸਿੱਧੇ ਦੀ, ਆਪਾਂ ਉਹਦੇ ਵਿੱਚ ਵੀ ਇਹ ਕੁੰਡੇ ਚੱਕ ਸਕਦੇ ਹਾਂ। ਆਹ ਦੇਖੋ ਜੀ, ਇੱਕਣ ਮੈਂ ਕੁੰਡੇ ਸਾਰੇ ਚੱਕਦੀ ਜਾਊਂਗੀ। ਆਪਾਂ ਪੂਰੀ ਸਿਲਾਈ ਚੱਕ ਲੈਂਦੇ ਹਾਂ ਇੱਕਣੇ ਕੁੰਡਿਆਂ ਦੀ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਇੱਥੇ ਤੁੱਕਰ ਇੰਨੇ ਜਿਹੜਾ ਇੱਕ ਹੈ, ਇੱਕ ਸਾਈਡ ਦਾ, ਇਹ ਬੈਕ ਸਾਈਡ ਦਾ ਆਹ ਹੈਗਾ ਆਪਣਾ ਮੂਹਰਲਾ ਫਰੰਟ ਦਾ ਪੱਲਾ, ਇਹ ਬੈਕ ਸਾਈਡ ਆ। ਆਪਾਂ ਕੀ ਕਰਨਾ ਨਾ, ਜਿੱਥੇ ਤੁੱਕਰ ਆਪਣਾ ਮੋਢਾ ਜੋੜਿਆ ਹੋਇਆ, ਆਪਾਂ ਘੱਟੋ ਘੱਟ 75 ਕੁੰਡੇ ਚੱਕਾਂਗੇ। ਇੰਨੀ ਜਗ੍ਹਾ 'ਚ ਆਪਾਂ 75 ਕੁੰਡੇ ਚੱਕਣੇ ਨੇ ਆਪਾਂ ਨੇ। ਮੈਂ ਚੱਕ ਲੈਂਦੀ ਹਾਂ ਜਾਨੂੰ। ਦੇਖੋ ਜੀ, ਇੱਕ ਸਾਈਡ ਤੋਂ ਆਪਾਂ ਨੇ ਚੱਕ ਲਏ ਕੁੰਡੇ, ਮੋਢੇ ਦੀ ਇੱਕ ਸਾਈਡ ਹੈ ਇਹ, ਇੱਕ ਸਾਈਡ ਤੋਂ ਆਪਾਂ ਨੇ ਕੁੰਡੇ ਚੱਕ ਲਏ, 75 ਕੁੰਡੇ ਆਪਣੇ ਪੂਰੇ ਹੋ ਗਏ। ਜੇ ਆਪਾਂ ਨੂੰ ਜਿਵੇਂ ਆਹ ਸਿੱਧ ਹੋ ਗਈ, ਇੱਥੇ ਇੱਕ ਅੱਧੇ ਕੁੰਡੇ ਦੀ ਹੋਰ ਵੀ ਲੋੜ ਹੋਊਗੀ, ਚਾਹੇ ਆਪਾਂ 75 ਤੋਂ ਦੋ ਚਾਰ ਕੁੰਡੇ ਵਧਾ ਵੀ ਸਕਦੇ, ਤਾਂ ਵੀ ਆਪਾਂ ਨੂੰ ਕੋਈ ਉਹ ਨਹੀਂ ਹੈਗਾ। ਜਿਵੇਂ ਆਹ ਸਿੱਧ ਹੋ ਗਈ, ਇੱਥੇ ਇੱਕ ਆਹ ਹੋ ਗਈ, ਆਪਾਂ ਇੱਥੋਂ ਕੁੰਡੇ ਵੀ ਦੋ ਚੱਕ ਸਕਦੇ ਹਾਂ। ਠੀਕ ਆ ਜੀ। ਆਹ ਦੇਖੀਏ, ਇੱਕ ਸਾਈਡ ਦੇ ਆਪਣੇ ਹੋ ਗਏ ਅਤੇ ਇਹ 11 ਨੰਬਰ ਦੀ ਸਿਲਾਈ ਆ ਇਹ, 11 ਨੰਬਰ ਦੀ ਨਾਲੇ ਬਾਰਡਰ ਕਰਿਆ ਮੈਂ ਇਹ ਜਿਹੜਾ ਆਹ ਵਾਲਾ ਹੇਠੋਂ ਪੱਲੇ ਦੇ, ਅਤੇ 11 ਨੰਬਰ ਦੀ ਸਿਲਾਈ ਇਹ ਲਾਈ ਆਪਾਂ ਨੇ ਬਾਰਡਰ 'ਤੇ। ਹੁਣ ਆਪਾਂ ਇੰਨੇ ਹੀ ਕੁੰਡੇ ਆਪਾਂ ਇੱਧਰੋਂ ਚੱਕਾਂਗੇ। ਠੀਕ ਹੈ ਜੀ, ਜਦ ਨੂੰ ਮੈਂ ਇਹ ਵੀ ਚੱਕ ਲੈਂਦੀ ਹਾਂ। ਦੇਖੋ ਜੀ, ਕੁੰਡੇ ਆਪਣੇ ਸਾਰੇ ਦੋਨਾਂ ਸਾਈਡਾਂ ਦੇ ਚੱਕ ਹੋ ਗਏ ਅਤੇ ਮਤਲਬ ਪੂਰੇ ਮੋਢੇ ਦੇ ਕੁੰਡੇ। ਆਹ ਦੇਖੀਏ, ਆਪਾਂ ਨੇ 75 ਕੁੰਡੇ ਇੱਧਰੋਂ ਕਰੇ ਨੇ, 75 ਕੁੰਡੇ ਇੱਧਰੋਂ ਕਰੇ ਨੇ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਬਾਰਡਰ ਬਣਾਉਣਾ ਹੈ। ਬਸ ਕੁੰਡੇ ਚੱਕਣ ਦਾ ਤਰੀਕਾ ਇੱਕਣ ਹੀ ਆ ਸਾਰਾ। ਆ ਦੇਖੀਏ, ਆਪਾਂ ਹੁਣ ਇਹਦਾ ਬਾਰਡਰ ਜਿਹੜਾ ਬਣਾਉਣਾ, ਉਲਟੇ ਸਿੱਧੇ ਦਾ ਬਣਾਵਾਂਗੇ। ਜਿਵੇਂ ਆਪਾਂ ਨੇ ਗਲੇ ਦਾ ਦੂਜੇ ਮੋਢੇ ਦਾ ਕਰਿਆ ਹੋਇਆ, ਉਲਟੇ ਸਿੱਧੇ ਦਾ ਹੀ ਆਪਣਾ ਇੱਧਰ ਬਾਰਡਰ ਕਰਿਆ ਹੋਇਆ। ਆਹ ਦੇਖੋ ਜੀ, ਕੁੰਡਾ ਉਲਟਾ ਪਾਵਾਂਗੇ, ਸਿੱਧਾ ਕੁੰਡਾ, ਉਲਟਾ ਕੁੰਡਾ, ਸਿੱਧਾ ਕੁੰਡਾ, ਉਲਟਾ, ਸਿੱਧਾ। ਆਪਾਂ ਇਸੇ ਤਰੀਕੇ ਨਾਲ ਪਾਉਂਦੇ ਜਾਵਾਂਗੇ। ਇੱਕ ਕੁੰਡਾ ਸਿੱਧਾ, ਧਾਗਾ ਮੂਹਰੇ, ਇੱਕ ਕੁੰਡਾ ਉਲਟਾ। ਹਜੇ ਆਪਾਂ ਨੂੰ ਪਹਿਲੀ ਸਿਲਾਈ ਟਾਈਟ ਜਿਹੀ ਹੁੰਦੀ ਹੈ ਨਾ, ਫਿਰ ਇੱਕ ਕੁੰਡਾ ਸਿੱਧਾ, ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਉਲਟਾ। ਆਪਾਂ ਇੱਦਾਂ ਸਾਰੀ ਸਿਲਾਈ ਇੱਕਣੇ ਪਾਉਂਦੇ ਆਵਾਂਗੇ। ਦੇਖੋ ਜੀ, ਸਿਲਾਈ ਆਪਣੀ ਆ ਵੀ ਪੈ ਚੱਲੀ, ਜਿਹੜੀ ਉਲਟੇ ਸਿੱਧੇ ਦੀ ਆ। ਬਾਰਡਰ ਦੀ ਸਿਲਾਈ ਆਪਾਂ ਤੋਰੀ ਆ ਇੱਕ ਮੂਹਰੇ ਨੂੰ। ਪਹਿਲੀ ਸਿਲਾਈ ਦੀ ਥੋੜ੍ਹੀ ਜਿਹੀ ਆਪਾਂ ਜਾਂ ਕੁੰਡੇ ਚੱਕਦੇ ਦਿੱਕਤ ਆਉਂਦੀ ਹੈ, ਥੋੜ੍ਹੀ ਟਾਈਟ ਜਿਹੀ ਸਿਲਾਈ ਹੋ ਜਾਂਦੀ ਹੈ, ਨਹੀਂ ਤਾਂ ਫਿਰ ਬਹੁਤ ਵਧੀਆ ਉਹਦੇ ਨਾਲ ਬਣੀ ਜਾਂਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਆ ਦੇਖੀਏ, ਆਪਣੀ ਸਿਲਾਈ ਆ ਸਾਰੀ ਪੈ ਗਈ ਆ। ਅੱਗੇ ਦੂਜੀ ਸਿਲਾਈ ਨੂੰ ਇਹਦੀ ਨੂੰ ਆ ਦੇਖੀਏ, ਉਲਟਾ ਕੁੰਡਾ ਹੋ ਗਿਆ, ਸਿੱਧਾ ਕੁੰਡਾ, ਉਲਟਾ ਕੁੰਡਾ, ਸਿੱਧਾ ਕੁੰਡਾ। ਹੁਣ ਆਪਾਂ ਕੀ ਕਰਨਾ, ਐਸੇ ਤਰੀਕੇ ਨਾਲ ਨਾ ਆਪਾਂ ਸਲਾਈਆਂ ਉਲਟੇ ਸਿੱਧੇ ਦੀਆਂ ਬੁਣਾਂਗੇ। ਇਹ ਬਾਰਡਰ ਆ, ਇਹ ਇੱਕ ਕੁੰਡਾ ਉਲਟਾ, ਇੱਕ ਸਿੱਧਾ। ਇਹ ਆਪਾਂ ਬਾਰਡਰ ਦੀਆਂ ਮੇਰੀ ਦੋ ਹੀ ਸਿਲਾਈ ਨੂੰ ਆਪਾਂ ਹੋ ਗਏ, ਇੱਕ ਸਿਲਾਈ ਆਪਣੀ ਪਹਿਲਾਂ ਪੈ ਗਈ, ਆਪਾਂ ਦੂਜੀ ਸਿਲਾਈ ਨੂੰ ਆ ਗਏ। ਹੁਣ ਇਹ ਆਪਾਂ 9 ਸਲਾਈਆਂ ਇੱਕਣੇ ਪਾਉਣੀਆਂ ਨੇ ਪਹਿਲਾਂ ਉਲਟੇ ਸਿੱਧੇ ਦੇ ਬਾਰਡਰ ਦੀਆਂ। ਦੇਖੋ ਜੀ, ਆਪਣੀਆਂ 9 ਸਲਾਈਆਂ, ਤੁਹਾਨੂੰ ਮੈਂ ਦੱਸਿਆ ਸੀ ਵੀ 9 ਸਲਾਈਆਂ ਪਾਵਾਂਗੇ ਆਪਾਂ ਬਾਰਡਰ ਦੀਆਂ। ਇਹ ਉਲਟੇ ਸਿੱਧੇ ਦਾ ਬਾਰਡਰ ਆ, 9 ਸਲਾਈਆਂ ਆਪਣੀਆਂ ਪੂਰੀਆਂ ਹੋ ਗਈਆਂ ਇਹ। ਦੇਖੀਏ ਹੁਣ ਆਪਾਂ ਇਹਨੂੰ 9 ਸਲਾਈਆਂ ਤੇ ਆਪਾਂ ਹੁਣ ਜਿਹੜੀਆਂ ਉੱਪਰ ਸਲਾਈਆਂ ਪਾਉਣੀਆਂ ਨੇ, ਆਪਾਂ ਨੇ ਬਾਰਡਰ ਡਬਲ ਕਰਨਾ ਨਾ, ਮੋੜਵਾਂ ਬਾਰਡਰ ਕਰਨਾ। ਆਹ ਦੇਖੋ, ਹੁਣ ਆਪਾਂ ਧਿਆਨ ਨਾਲ ਦੇਖਣਾ ਤੁਸੀਂ, ਇਹ ਮੇਰਾ ਪਹਿਲਾ ਕੁੰਡਾ ਜਿਹੜਾ ਉਲਟਾ ਇਹ, ਠੀਕ ਹੈ ਜੀ। ਇਹਨੂੰ ਕੁੰਡੇ ਨੂੰ ਆਪਾਂ ਇੱਕਣੇ ਕੱਢਣਾ ਬਿਨਾਂ ਬੁਣੇ ਤੇ, ਠੀਕ ਹੈ ਜੀ। ਧਾਗੇ ਨੂੰ ਲੈ ਕੇ ਜਾਵਾਂਗੇ ਪਿੱਛੇ ਆਪਾਂ, ਇੱਕ ਕੁੰਡਾ ਬੁਣਾਂਗੇ ਸਿੱਧਾ, ਧਾਗੇ ਨੂੰ ਲੈ ਕੇ ਆਵਾਂਗੇ ਆਪਾਂ ਮੂਹਰੇ। ਇਹ ਕੁੰਡਾ ਆਪਾਂ ਬਿਨਾਂ ਬੁਣੇ ਤੇ ਤਾਰਨਾ ਇੱਕਣੇ, ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ ਤੇ ਕੁੰਡਾ ਆਪਾਂ ਬੁਣਾਂਗੇ ਸਿੱਧਾ, ਧਾਗੇ ਨੂੰ ਫੇਰ ਮੂਹਰੇ ਲਿਆਵਾਂਗੇ, ਉਲਟਾ ਕੁੰਡਾ ਆਪਾਂ ਨੇ ਬਿਨਾਂ ਬੁਣੇ ਤੇ ਤਾਰਨਾ। ਜਿਹੜੇ ਵੀ ਆਪਣੇ ਉਲਟੇ ਕੁੰਡੇ ਆਉਂਦੇ ਨੇ, ਮਤਲਬ ਇਹ ਆਪਾਂ ਨੇ ਬਿਨਾਂ ਬੁਣੇ ਤੇ ਹੀ ਤਾਰਨੇ ਨੇ। ਜਿਹੜਾ ਸਿੱਧਾ ਕੁੰਡਾ ਹੋਊਗਾ ਉਹ ਆਪਾਂ ਬੁਣਾਂਗੇ ਇੱਕਣੇ। ਧਾਗੇ ਨੂੰ ਫੇਰ ਮੂਹਰੇ ਕਰਾਂਗੇ, ਉਲਟਾ ਕੁੰਡਾ ਇੱਕਣੇ ਕੱਢਾਂਗੇ, ਧਾਗੇ ਨੂੰ ਪਿੱਛੇ, ਸਿੱਧਾ ਕੁੰਡਾ ਬੁਣਾਂਗੇ, ਧਾਗੇ ਨੂੰ ਫੇਰ ਮੂਹਰੇ ਲੈ ਕੇ ਆਵਾਂਗੇ, ਉਲਟੇ ਕੁੰਡੇ ਨੂੰ ਇੱਕਣੇ ਤਾਰਾਂਗੇ, ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਸਿੱਧਾ ਕੁੰਡਾ ਆਪਾਂ ਬੁਣਾਂਗੇ, ਧਾਗੇ ਨੂੰ ਫੇਰ ਮੂਹਰੇ, ਉਲਟਾ ਕੁੰਡਾ ਬਿਨਾਂ ਬੁਣੇ ਤੇ ਤਾਰਾਂਗੇ, ਸਿੱਧਾ ਕੁੰਡਾ ਆਪਾਂ ਬੁਣਾਂਗੇ। ਦੇਖੋ ਜੀ, ਧਾਗੇ ਨੂੰ ਫੇਰ ਮੂਹਰੇ, ਉਲਟਾ ਕੁੰਡਾ ਬਿਨਾਂ ਬੁਣੇ ਤੇ, ਧਾਗਾ ਪਿੱਛੇ, ਸਿੱਧਾ ਕੁੰਡਾ ਬੁਣਾਂਗੇ, ਧਾਗਾ ਮੂਹਰੇ ਕਰਾਂਗੇ, ਉਲਟਾ ਕੁੰਡਾ ਬਿਨਾਂ ਬੁਣੇ ਤੇ ਤਾਰਾਂਗੇ, ਸਿੱਧਾ ਕੁੰਡਾ ਬੁਣਾਂਗੇ, ਧਾਗੇ ਨੂੰ ਫੇਰ ਮੂਹਰੇ ਕਰਾਂਗੇ ਆਪਾਂ। ਦੇਖੋ ਜੀ, ਉਲਟਾ ਕੁੰਡਾ ਆਪਾਂ ਨੇ ਇੱਕ ਨੇ ਜਿਵੇਂ ਹੁਣ ਕੱਢ ਲੈਣਾ ਇਹਨੂੰ ਬਿਨਾਂ ਬੁਣੇ ਤੇ, ਧਾਗੇ ਨੂੰ ਇੱਕ ਨੂੰ ਪਿੱਛੇ ਲੈ ਕੇ ਜਾਣਾ। ਹੁਣ ਜਿੰਨੇ ਵੀ ਆਪਣੇ ਕੁੰਡੇ ਸਿੱਧੇ ਸਿੱਧੇ ਹੋਣਗੇ ਉਹ ਆਪਾਂ ਬੁਣਾਂਗੇ, ਜਿਹੜੇ ਉਲਟੇ ਕੁੰਡੇ ਨੇ ਉਹ ਆਪਾਂ ਬਿਨਾਂ ਬੁਣੇ ਤੇ ਤਾਰਨੇ ਨੇ। ਜਾਨੂੰ ਮੈਂ ਸਿਲਾਈ ਪਾ ਕੇ ਆਉਂਦੀ ਹਾਂ ਨੇੜੇ ਨੂੰ। ਦੇਖੋ ਜੀ, ਸਿਲਾਈ ਆਪਣੀ ਇੱਦਾਂ ਹੀ ਪੈ ਗਈ ਆ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਆਹ ਆ ਗਿਆ ਆਪਣਾ ਸਿੱਧਾ ਕੁੰਡਾ ਹੁਣ, ਠੀਕ ਆ ਜੀ। ਇੱਕ ਸਿਲਾਈ ਆਪਣੀ ਪੈ ਗਈ ਆ ਇਹ ਇੱਕ ਨੇ। ਹੁਣ ਇਹਨੂੰ ਆਪਾਂ ਕੀ ਕਰਾਂਗੇ, ਜਿਹੜਾ ਕੁੰਡਾ ਮੈਂ ਸਿੱਧਾ ਬੁਣਿਆ ਉਧਰੋਂ, ਇਹਨੂੰ ਤਾਂ ਆਪਾਂ ਇੱਕ ਨੇ ਬੁਣ ਲੈਣਾ ਕੁੰਡਾ, ਠੀਕ ਆ ਜੀ। ਸਿੱਧਾ ਕੁੰਡਾ ਆਪਾਂ ਨੇ ਬੁਣਨਾ ਹੈ, ਧਾਗੇ ਨੂੰ ਕਰਾਂਗੇ ਪਿੱਛੇ। ਜਿਹੜਾ ਆਪਣਾ ਸਿੱਧਾ ਪਹਿਲਾ ਕੁੰਡਾ ਉਲਟਾ ਤੀ ਆਪਾਂ ਨੇ ਬਿਨਾਂ ਬੁਣੇ ਤੇ ਤਾਰਿਆ ਤੀ, ਇਹ ਹੁਣ ਇੱਧਰੋਂ ਸਿੱਧਾ ਹੋ ਗਿਆ, ਇਹਨੂੰ ਹੁਣ ਆਪਾਂ ਇੱਕ ਨੇ ਤਾਰਾਂਗੇ। ਜਿਹੜਾ ਹੁਣ ਉਲਟਾ ਕੁੰਡਾ ਹੈ ਉਹਨੂੰ ਆਪਾਂ ਬੁਣਾਂਗੇ ਇੱਕ ਨੇ।
ਇਹਨੂੰ ਆਪਾਂ ਬਿਨਾਂ ਬੁਣੇ ਤਾਰਾਂਗੇ ਸਿੱਧੇ ਕੁੰਡੇ ਨੂੰ, ਉਲਟਾ ਕੁੰਡਾ ਆਪਾਂ ਬੁਣਾਂਗੇ। ਇਹਨੂੰ ਬਿਨਾਂ ਬੁਣੇ ਤਾਰਾਂਗੇ ਆਪਾਂ ਇੱਕਣੇ। ਆ ਦੇਖੋ, ਸਿੱਧਾ ਕੁੰਡਾ ਇਹ ਸਿੱਧੇ ਕੁੰਡੇ ਨੂੰ ਆਪਾਂ ਇੱਕਣੇ ਤਾਰ ਲੈਣਾ ਤੇ ਜਿਹੜਾ ਆਪਣਾ ਉਲਟਾ ਕੁੰਡਾ ਹੈ, ਉਧਰੋਂ ਸਿੱਧਾ ਹੋ ਗਿਆ, ਉਹਨੂੰ ਆਪਾਂ ਬੁਣਾਂਗੇ। ਆ ਦੇਖੋ ਜੀ, ਇੱਕਣੇ ਆਪਾਂ ਸਾਰੀ ਸਿਲਾਈ ਇਹ ਪਾਉਂਦੇ ਜਾਵਾਂਗੇ। ਇੱਕ ਸਿਲਾਈ ਇਹ ਪੈ ਗਈ ਆਪਣੀ, ਦੂਜੀ ਸਿਲਾਈ ਨੂੰ ਆ ਗਏ। ਇੱਕ ਸਿਲਾਈ ਮੈਂ ਫੇਰ ਇੱਕਣੇ ਉਲਟੇ ਦੀ ਇੱਕਣੇ ਪਾਉਂਗੀ ਤੇ ਫਿਰ ਤੁਹਾਨੂੰ ਅੱਗੇ ਦਿਖਾਉਣੀ ਆ। ਦੇਖੋ ਜੀ, ਆਪਣੀ ਸਿਲਾਈ ਪੈਂਦੇ ਪਏ ਆ ਗਏ ਸਿਰੇ। ਦੇਖੋ ਕਿੰਨਾ ਸੋਹਣਾ ਲੱਗਦਾ ਇੱਕਣ ਇਹ। ਇੱਕਣ ਨਾ ਜਦ ਆਪਾਂ ਤਿੰਨ ਸਿਲਾਈਆਂ ਪਾ ਦਿੰਨੇ ਆ, ਆ ਦੇਖੀਏ ਕਿੰਨਾ ਸੋਹਣਾ ਦਿਖਦੀ ਹੈ ਨਾ ਕਿਨਾਰੀ ਜੀ ਆਪਣੀ। ਇਹ ਮੈਂ ਆ ਪਹਿਲਾਂ ਦੋ ਸਿਲਾਈਆਂ ਪਾਤੀਆਂ, ਤੀਜੀ ਸਿਲਾਈ ਆਪਾਂ ਪਾਉਂਦੇ ਜਾਂਦੇ ਹਾਂ। ਜਿਹੜਾ ਇੱਕ ਕੁੰਡਾ ਇਹ ਆਪਾਂ ਨੇ ਉਲਟਾ ਕੁੰਡਾ ਜਿਵੇਂ ਤਾਰਿਆ ਹੋਇਆ ਤੇ ਸਿੱਧਾ ਕੁੰਡਾ ਬੁਣਿਆ ਹੋਇਆ, ਆਪਾਂ ਨੇ ਤਿੰਨ ਸਿਲਾਈਆਂ ਹੀ ਪਾਉਣੀਆਂ ਨੇ। ਦੇਖੀਏ, ਧਾਗਾ ਮੂਹਰੇ ਕਰਾਂਗੇ, ਉਲਟਾ ਕੁੰਡਾ ਜਿਹੜਾ ਆਪਾਂ ਨੇ ਬਿਨਾਂ ਬੁਣੇ ਤੇ ਸਿੱਧਾ ਕੁੰਡਾ ਬੁਣਾਂਗੇ। ਉਲਟਾ ਕੁੰਡਾ ਬਿਨਾਂ ਬੁਣੇ ਤੇ ਸਿੱਧਾ ਕੁੰਡਾ ਆਪਾਂ ਬੁਣਾਂਗੇ। ਉਲਟਾ ਫੇਰ ਇੱਕਣੇ ਤਾਰਾਂਗੇ, ਸਿੱਧਾ ਕੁੰਡਾ ਬੁਣਾਂਗੇ, ਸਿੱਧਾ, ਉਲਟਾ, ਸਿੱਧਾ, ਉਲਟਾ, ਸਿੱਧਾ। ਆ ਦੇਖੋ ਜੀ, ਉਲਟਾ ਕੁੰਡਾ ਆ ਗਿਆ, ਸਿੱਧਾ ਕੁੰਡਾ ਆਪਾਂ ਨੇ ਬੁਣ ਲੈਣਾ। ਦੇਖੋ, ਸਿਲਾਈਆਂ ਆਪਣੀਆਂ ਤਿੰਨ ਪੈ ਗਈਆਂ। ਆਪਾਂ ਨੇ 9 ਸਿਲਾਈਆਂ ਇਹ ਮੈਂ ਪਹਿਲਾਂ ਬਣਾ ਲਈਆਂ। ਜਿਹੜਾ ਆਪਾਂ ਬਾਰਡਰ ਬਣਾਇਆ ਆ, ਇੱਕ ਉਲਟਾ ਇੱਕ ਸਿੱਧਾ ਬਾਰਡਰ ਆ ਇਹ। ਇਹ 9 ਸਿਲਾਈਆਂ ਤੋਂ ਬਾਅਦ ਆਪਾਂ ਤਿੰਨ ਸਿਲਾਈਆਂ ਪਾਤੀਆਂ ਇਹਦੀਆਂ, ਇਹ ਆਪਣੀਆਂ 12 ਸਿਲਾਈਆਂ ਹੋ ਗਈਆਂ। ਠੀਕ ਹੈ ਜੀ, 12 ਸਿਲਾਈਆਂ ਪਾ ਕੇ ਹੁਣ ਆਪਾਂ ਇਹਨੂੰ ਬੰਦ ਕਰਾਂਗੇ। ਆ ਦੇਖੀਏ, ਆਪਾਂ ਹੁਣ ਸੂਈ 'ਚ ਧਾਗਾ ਲਿਆ ਪਾ। ਇਹ ਆਪਾਂ ਨੇ ਧਾਗਾ ਥੋੜ੍ਹਾ ਜਿਹਾ ਲੰਬਾ ਕੱਟਿਆ। ਤੁਹਾਨੂੰ ਮੈਂ ਪਹਿਲਾਂ ਵੀ ਗਲੇ ਬਾਰੇ ਦੱਸਿਆ ਸੀ ਵੀ ਧਾਗਾ ਆਪਾਂ ਥੋੜ੍ਹਾ ਜਿਹਾ ਇਹ ਲੰਬਾ ਲੈਣਾ ਪੈਂਦਾ ਆਪਾਂ ਨੂੰ, ਵੀ ਕੋਈ ਆਪਣੀ ਗੱਠ ਨਾ ਆ ਜਾਵੇ ਇਹਦੇ ਵਿੱਚ। ਦੇਖੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ ਸਿਲਾਈ ਲਾਉਣੀ ਇਹਦੀ। ਆ ਦੇਖੀਏ, ਧਿਆਨ ਨਾਲ ਦੇਖਣਾ। ਹੁਣ ਇਹ ਪਹਿਲਾ ਕੁੰਡਾ ਜਿਹੜਾ ਆਪਣਾ, ਇਹ ਉਲਟਾ ਕੁੰਡਾ ਹੈ। ਜਿਹੜਾ ਆਹ ਵਾਲਾ ਕੁੰਡਾ, ਇਹ ਕੁੰਡਾ ਹੈਗਾ ਆਪਣਾ ਉਲਟਾ। ਜਿਹੜਾ ਉਲਟਾ ਕੁੰਡਾ, ਇਹਨੂੰ ਆਪਾਂ ਨੇ ਦੇਖੀਏ ਇੱਕਣ ਸੂਈ ਪਾਉਣੀ ਆ ਸਿੱਧੀ ਸਾਈਡ, ਜਿਵੇਂ ਆਪਾਂ ਸਿੱਧਾ ਕੁੰਡਾ ਬੁਣਦੇ ਆ ਉੱਦਾਂ ਬਣਾਉਣੀ ਆ ਇਹ। ਤੇ ਜਿਹੜਾ ਕੁੰਡਾ ਹੈਗਾ ਆਪਣਾ ਸਿੱਧਾ, ਇਹਨੂੰ ਆਪਾਂ ਉਲਟਾ ਬਣਾਉਣਾ। ਧਿਆਨ ਦੇਖਣਾ ਦੋ ਕੁੰਡਿਆਂ ਦਾ ਪਹਿਲਾਂ ਆਪਾਂ ਨੇ। ਆ ਦੇਖੋ ਜੀ, ਪਹਿਲਾਂ ਹੁਣ ਆਪਾਂ ਨੇ ਜਿਹੜਾ ਉਲਟਾ ਆ ਸਿੱਧਾ ਕੁੰਡਾ ਇੱਧਰੋਂ ਬੁਣਿਆ, ਆ ਜਿਹੜਾ ਸਾਈਡ ਵਾਲਾ ਪਹਿਲਾ ਕੁੰਡਾ ਸੀਗਾ ਸਿੱਧਾ ਆਪਣਾ, ਇਹ ਦੇਖੀਏ, ਇਹਨੂੰ ਬਹੁਤ ਧਿਆਨ ਨਾਲ ਦੇਖਣਾ ਪੈਣਾ ਆਪਾਂ ਨੇ। ਹਜੇ ਤਾਂ ਸ਼ੁਰੂ ਕਰਨ ਲੱਗੇ ਆਪਾਂ।
ਆਹ ਵਾਲਾ ਕੁੰਡਾ ਇਹ ਇੱਧਰੋਂ ਤਾਂ ਹੈਗਾ ਆਪਣਾ ਉਲਟਾ ਕੁੰਡਾ ਤੇ ਆਹ ਵਾਲਾ ਕੁੰਡਾ ਆਪਣਾ ਸਿੱਧਾ। ਦੇਖੀਏ, ਖੜ੍ਹ ਜਾਓ। ਪਹਿਲਾ ਕੁੰਡਾ ਤੁਹਾਨੂੰ ਥੋੜ੍ਹਾ ਜਿਹਾ ਔਖਾ ਲੱਗਣਾ ਇਹ ਚੱਕਣਾ, ਜਿਹੜਾ ਆਪਾਂ ਕੁੰਡਾ ਚੱਕਣਾ। ਇਹ ਆਹ ਵਾਲਾ ਕੁੰਡਾ ਹੈਗਾ ਆਪਣਾ, ਜਾਣੀ ਕਿ ਇਹ ਆਪਣੇ ਕੰਨੀਓਂ ਸਿੱਧਾ ਹੈ, ਕੁੰਡਾ ਉਲਟਾ ਹੈ। ਇਹਨੂੰ ਆਪਾਂ ਇੱਦਾਂ ਸੂਈ ਪਾਉਣੀ ਆ। ਬਹੁਤ ਧਿਆਨ ਨਾਲ ਇਹ ਦੇਖਣਾ ਪੈਣਾ ਤੁਹਾਨੂੰ ਥੋੜ੍ਹਾ ਜਿਹਾ, ਸ਼ੁਰੂ ਹੋ ਜਾਵੇ ਇੱਕ ਵਾਰੀ। ਆਹ ਦੇਖੋ ਜੀ, ਹੁਣ ਆਪਾਂ ਕੀ ਕਰਾਂਗੇ, ਜਿਹੜਾ ਆਪਣਾ ਸਿੱਧਾ ਕੁੰਡਾ ਸੀਗਾ, ਆਹ ਦੇਖੀਏ, ਜਿਹੜਾ ਸਿੱਧਾ ਕੁੰਡਾ ਨਾ, ਆਹ ਦੇਖੀਏ, ਆਹ ਚੈਨ ਵਾਲਾ ਕੁੰਡਾ ਆਪਣਾ ਸਿੱਧਾ ਨਾ, ਇਹਨੂੰ ਸਿੱਧੇ ਕੁੰਡੇ ਨੂੰ ਆਪਾਂ ਇੱਦਾਂ ਚੱਕਣਾ ਸੂਈ 'ਚ। ਆਹ ਆਪਣਾ ਸਿੱਧਾ ਕੁੰਡਾ ਆ ਗਿਆ, ਇਹਨੂੰ ਆਪਾਂ ਉਲਟਾ ਕਰਨਾ ਇੱਕਣ। ਆਹ ਦੇਖੀਏ, ਹੁਣ ਫਿਰ ਆਪਣਾ ਉਲਟਾ ਕੁੰਡਾ ਆ ਗਿਆ ਤੇ ਇੱਧਰੋਂ ਆ ਗਿਆ ਆਪਣਾ ਸਿੱਧਾ ਕੁੰਡਾ। ਵੀ ਆਪਾਂ ਨੇ ਕਿਹੜਾ ਕੁੰਡਾ ਚੱਕਣਾ ਦੇਖੀਏ। ਇਹ ਚੈਨ ਵਾਲਾ ਕੁੰਡਾ ਆਪਾਂ ਨੂੰ ਕੱਢਣਾ ਪੈਂਦਾ ਨਾ, ਥੱਲੇ ਚੱਲ ਜਾਂਦਾ ਕੁੰਡਾ ਇਹ। ਆਹ ਦੇਖੀਏ, ਇੱਧਰੋਂ ਆਪਣਾ ਹੈਗਾ ਸਿੱਧਾ ਕੁੰਡਾ, ਬੁਣਨਾ ਆਪਾਂ ਉਲਟਾ ਕੁੰਡਾ। ਆਹ ਦੇਖੋ, ਹੁਣ ਆਪਾਂ ਆ ਗਏ ਸਿੱਧੇ ਨੂੰ। ਜਿਹੜਾ ਸਿੱਧਾ ਕੁੰਡਾ, ਆਹ ਕੁੰਡਾ ਆਪਣਾ ਸਿੱਧਾ, ਦੇਖੀਏ, ਇਹ ਕਹਿੰਦਾ ਕੁੰਡਾ ਜਿਹੜਾ ਵਿੱਚ ਨੂੰ ਗਿਆ ਹੋਇਆ, ਇਹਨੂੰ ਆਪਾਂ ਵਿੱਚੋਂ ਤੇ ਚੱਕਣਾ। ਆਹ ਦੇਖੀਏ, ਇਹਨੂੰ ਇੱਕ ਖਿੱਚ ਕੇ ਤੇ ਆਹ ਕੁੰਡਾ ਆਪਣਾ ਸਿੱਧਾ ਕੁੰਡਾ, ਇਹਨੂੰ ਆਪਾਂ ਉਲਟਾ ਕਰਨਾ। ਦੇਖੀਏ, ਆਹ ਦੇਖੋ, ਇਹ ਕੁੰਡੇ ਨੂੰ ਆਪਾਂ ਸਿੱਧਾ ਤਾਰਾਂਗੇ। ਬਹੁਤ ਪਿਆਰ ਨਾਲ ਤੁਰੂਗਾ ਇਹ। ਹਜੇ ਤੁਹਾਨੂੰ ਇੱਕ ਦੋ ਕੁੰਡਿਆਂ ਦੀ ਥੋੜ੍ਹੀ ਜਿਹੀ ਦਿੱਕਤ ਆ। ਆਹ ਦੇਖੀਏ, ਸਿੱਧਾ ਕੁੰਡਾ ਆਪਣਾ ਜਿਹੜਾ, ਦੇਖੀਏ, ਆਪਣਾ ਆਰਾਮ ਨਾਲ ਹੁਣ ਗਲਾ ਬਣਨ ਲੱਗ ਗਿਆ। ਪਹਿਲਾਂ ਇੱਕ ਦੋ ਕੁੰਡਿਆਂ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਆਪਾਂ ਨੂੰ ਜਦ ਆਪਾਂ ਕੁੰਡਾ ਬਣਾਉਂਦੇ ਹਾਂ। ਦੇਖੀਏ, ਜਿਵੇਂ ਹੁਣ ਆਹ ਕੁੰਡਾ ਨਾ, ਆਹ ਬੈਕ ਸਾਈਡ ਵਾਲਾ ਕੁੰਡਾ ਹੈ, ਮਤਲਬ ਆਹ ਚੈਨ ਆ ਜਿਹੜੀ ਬੈਕ ਸਾਈਡ ਦੀ ਆਹ। ਦੇਖੋ ਜੀ, ਆਹ ਦੇਖ, ਐਂ ਦਿਖਦੇ ਨਾ। ਆਪਾਂ ਇਹ ਕੁੰਡੇ ਨੂੰ ਆਹ ਦੇਖੀਏ, ਇੱਥੋਂ ਕੁੰਡਾ ਚੱਕਣਾ, ਉਲਟਾ ਕੁੰਡਾ ਇਹ, ਇਹਨੂੰ ਆਪਾਂ ਸਿੱਧੀ ਸੂਈ ਪਾ ਕੇ ਮਤਲਬ ਬਣਾਵਾਂਗੇ, ਸਿੱਧਾ ਕੁੰਡਾ ਬਣਾਵਾਂਗੇ ਉਲਟੇ ਕੁੰਡੇ ਨੂੰ। ਠੀਕ ਹੈ ਜੀ। ਆਹ ਦੇਖੀਏ, ਜਿਹੜਾ ਹੁਣ ਆਪਣਾ ਸਿੱਧਾ ਕੁੰਡਾ ਦੇਖੀਏ ਪਹਿਲਾਂ ਤਾਰਿਆ ਹੋਇਆ ਆਹ ਵਾਲਾ, ਇਹਨੂੰ ਆਪਾਂ ਸਿੱਧੇ ਕੁੰਡੇ ਨੂੰ ਉਲਟਾ ਬੁਣਨਾ ਹੈ। ਆਹ ਦੇਖੀਏ ਜੀ, ਹੁਣ ਤੁਸੀਂ ਇਹ ਧਿਆਨ ਨਾਲ ਦੇਖਣਾ। ਦੇਖੋ, ਜਿਹੜੇ ਆਪਣੇ ਚੈਨ ਆਹ ਕੁੰਡੇ ਆਉਂਦੇ ਨੇ, ਸੰਗਲੀ ਵਾਲੇ ਕੁੰਡੇ ਆਉਂਦੇ ਨੇ, ਤੁਹਾਨੂੰ ਮੈਂ ਨੇੜੇ ਕਰਕੇ ਦਿਖਾਉਂਗੀ ਐਨ। ਦੇਖੀਏ, ਸੰਗਲੀ ਵਾਲਾ ਕੁੰਡਾ ਆਉਂਦਾ ਆਪਣਾ ਜਿਹੜਾ, ਮਤਲਬ ਸਾਰੇ ਸੰਗਲੀ ਵਾਲੇ ਕੁੰਡੇ ਨੇ ਆਪਣੇ ਜਿਹੜੇ ਆਪਾਂ ਬਣਾਉਂਦੇ ਨੇ ਸਿੱਧੇ ਕੁੰਡੇ। ਇਹ ਆਪਾਂ ਬਿਲਕੁਲ ਸਿੱਧੇ ਕੁੰਡੇ ਦੇ ਨਾਲ ਕੁੰਡਾ ਦੇਖੀਏ ਮਿਲਾਉਣਾ। ਮਤਲਬ ਜਿਹੜੇ ਸਿੱਧੇ ਕੁੰਡੇ ਆਈ ਜਾਂਦੇ ਨੇ, ਆਪਾਂ ਇਹਦੇ ਨਾਲ ਆ ਸਿੱਧਾ ਹੀ ਕੁੰਡਾ ਦੇਖੀਏ ਕਰਨਾ। ਦੇਖੋ, ਠੀਕ ਹੈ ਜੀ। ਦੇਖੀਏ, ਸਿੱਧਾ ਕੁੰਡਾ ਆਉਂਦਾ, ਇੱਧਰੋਂ ਵੀ ਸਿੱਧਾ ਕੁੰਡਾ ਅਤੇ ਇੱਧਰੋਂ ਵੀ ਸਿੱਧਾ ਕੁੰਡਾ। ਇਹ ਨਾਲ ਕੁੰਡੇ ਨੂੰ ਆਪਾਂ ਨੇ ਬਿਲਕੁਲ ਕੁੰਡੇ ਨੂੰ ਨਾਲ ਇਹਦੇ ਮਿਲਾਉਣਾ, ਜਿਹੜਾ ਇੱਕਣ ਲੈ ਪਤਾ ਬਣਾ ਲੱਗੇ। ਦੇਖੀਏ, ਠੀਕ ਹੈ ਜੀ। ਆ ਦੇਖੋ, ਅਤੇ ਆਪਾਂ ਇੱਕਣੇ ਇਹਨੂੰ ਬਣਾਉਂਦੇ ਜਾਵਾਂਗੇ। ਦੇਖੋ ਜੀ, ਮੈਂ ਤੁਹਾਨੂੰ ਹੋਰ ਵੀ ਥੋੜ੍ਹੇ ਜਿਹੇ ਕੁੰਡੇ ਪਾ ਕੇ ਦਿਖਾਉਂਗੀ। ਜਾਣੀ ਕਿ ਥੋੜ੍ਹੇ ਜਿਹੇ ਇੰਨੀ ਕੁ ਦਿੱਕਤ ਆ, ਜਿਹੜਾ ਆਪਣਾ ਕੁੰਡਾ ਇੱਕ ਛੱਡਿਆ ਹੁੰਦਾ ਨਾ, ਇਹ ਕੁੰਡਾ ਥੋੜ੍ਹਾ ਜਿਹਾ ਡੂੰਘਾ ਚੱਲ ਜਾਂਦਾ ਜ਼ਰੂਰ। ਦੇਖੋ, ਅਤੇ ਆਹ ਕੁੰਡਾ ਹੋ ਗਿਆ ਆਪਣਾ ਇੱਕ ਸਿੱਧਾ ਬੁਣਾਂਗੇ ਇਹਨੂੰ ਉਲਟੇ ਕੁੰਡੇ ਨੂੰ। ਬਸ ਇੱਕ ਇੰਨਾ ਕੁ ਧਿਆਨ ਰੱਖਣਾ ਵੀ ਜਿਹੜਾ ਕੁੰਡਾ ਆਪਣਾ ਉਲਟਾ ਹੈ ਉਹਨੂੰ ਆਪਾਂ ਸਿੱਧਾ ਕਰਾਂਗੇ। ਆਹ ਦੇਖੀਏ, ਹੁਣ ਆਹ ਕੁੰਡਾ ਆਪਣਾ ਸਿੱਧਾ ਹੈ, ਇਹਦਾ ਕੁੰਡਾ ਆਹ ਹੈ। ਦੇਖੋ ਜੀ, ਆਹ ਕੁੰਡਾ ਇਹਦਾ। ਜੇ ਹੁਣ ਆਪਾਂ ਇਹੀ ਸਾਈਡ ਚੱਕਣੀ ਆ, ਜੇ ਆਪਾਂ ਦੂਈ ਸਾਈਡ ਚੱਕਾਂਗੇ ਤਾਂ ਆਪਣੀ ਗੜਬੜ ਹੋ ਜਾਂਦੀ ਆ। ਦੇਖੀਏ, ਆਹ ਸਾਈਡ ਵਾਲਾ ਕੁੰਡਾ ਆਪਣਾ ਖੜ੍ਹਾ, ਇਹੀ ਕੁੰਡਾ ਆਪਾਂ ਚੱਕਣਾ। ਆਹ ਸਿੱਧਾ ਕੁੰਡਾ, ਇਹਨੂੰ ਆਪਾਂ ਉਲਟੀ ਸਿਲਾਈ ਵਾਂਗੂ ਬੁਣਾਂਗੇ। ਦੇਖੋ ਜੀ, ਬਹੁਤ ਵਧੀਆ ਇਹ ਆਰਾਮ ਨਾਲ ਬਣੀ ਜਾਂਦਾ। ਅਤੇ ਥੋੜ੍ਹੀ ਜਿਹੀ ਆਪਾਂ ਨੂੰ ਪਹਿਲਾਂ ਹੀ ਦਿੱਕਤ ਆ, ਜਿਹੜਾ ਆਹ ਕੁੰਡਾ ਇਹਨੂੰ ਐਂ ਕਰ ਲਵੇ, ਜਿਹੜਾ ਜਾਣੀ ਆਪਣਾ ਬੈਕ ਸਾਈਡ ਵਾਲਾ ਕੁੰਡਾ ਨਾ, ਇਹ ਚੱਕਣਾ ਹੁੰਦਾ ਆਪਾਂ ਨੇ, ਇਹ ਥੋੜ੍ਹਾ ਜਿਹਾ ਕੁੰਡਾ ਵਿੱਚ ਨੂੰ ਜਾਂਦਾ ਹੁੰਦਾ, ਇਹਨੂੰ ਆਪਾਂ ਸਿੱਧਾ ਕਰਕੇ ਕਿਵੇਂ ਚੱਕਣਾ ਆਹ ਦੇਖੀਏ। ਆਹ ਕੁੰਡਾ ਇਹ ਆਪਣਾ, ਇਹਨੂੰ ਆਪਾਂ ਸਿੱਧੇ ਉਲਟੇ ਕੁੰਡੇ ਨੂੰ ਸਿੱਧੀ ਤਰ੍ਹਾਂ ਸੂਈ ਪਾਵਾਂਗੇ। ਦੇਖੋ ਜੀ, ਹੁਣ ਆਪਾਂ ਆ ਗਏ, ਦੇਖੀਏ ਜਿਹੜਾ ਆਪਣਾ ਆਹ ਸਿੱਧਾ ਕੁੰਡਾ ਹੁਣ ਆਹ ਦੇਖੀਏ, ਇਹ ਕੁੰਡਾ ਥੋੜ੍ਹਾ ਜਿਹਾ ਉੱਤੇ ਨੂੰ ਬਦਲ ਜਿਹਾ ਜਾਂਦਾ, ਆਪਾਂ ਨੇ ਬਦਲਾਉਣਾ ਨਹੀਂ ਹੈਗਾ, ਪਰ ਧਾਗਾ ਆਪਾਂ ਨੇ ਉਹੀ ਕੱਢਣਾ ਇਹ। ਦੇਖੀਏ, ਦੇਖੋ ਜੀ, ਹੁਣ ਆਪਣਾ ਆਹ ਕੁੰਡਾ ਜਾਂਦਾ, ਇਹਦੇ ਚੈਨ ਵਾਲਾ ਕੁੰਡਾ ਦੇਖੋ ਐ ਨਾਲ ਇਹਦੇ ਆਉਂਦਾ ਨਾ। ਦੇਖੋ ਜੀ, ਇੱਦਾਂ ਹੀ ਆਪਾਂ ਇਹਨਾਂ ਕੁੰਡਿਆਂ ਦੇ ਨਾਲ ਕੁੰਡੇ, ਬਿਲਕੁਲ ਕੁੰਡਿਆਂ ਦੇ ਨਾਲ ਕੁੰਡੇ ਮਿਲਾਉਂਦੇ ਜਾਵਾਂਗੇ। ਐਸੇ ਤਰੀਕੇ ਨਾਲ ਆਪਾਂ ਨੇ ਬਣਾਉਣੇ ਨੇ ਇਹ। ਬਸ ਇੰਨਾ ਕੁ ਹੀ ਕੰਮ ਆ ਇਹਦਾ, ਹੋਰ ਕੋਈ ਨਹੀਂ। ਤੇ ਸਿਰਫ ਇੱਕ ਧਿਆਨ ਹੀ ਦੇਣੇ ਵਾਲਾ ਕੰਮ ਆ ਵੀ ਜਿਹੜਾ ਕੁੰਡਾ ਗਿਰ ਜਾਂਦਾ ਨਾ ਆਪਣਾ ਥੱਲੇ, ਜਿਵੇਂ ਆਪਾਂ ਸੂਈ ਪਾਈ ਆ, ਬੈਕ ਸਾਈਡ ਵਾਲਾ ਕੁੰਡਾ ਹੈ, ਇਹਨੂੰ ਥੋੜ੍ਹਾ ਜਿਹਾ ਥੱਲੇ ਜਾ ਕੇ ਚਲੇ ਜਾਂਦਾ ਕੁੰਡਾ, ਇਹਨੂੰ ਐਂ ਕੱਢਣਾ ਆਪਾਂ ਨੇ। ਦੇਖੀਏ, ਹੁਣ ਆ ਗਏ ਆਪਾਂ ਸਿੱਧੀ ਸਾਈਡ ਨੂੰ। ਸਿੱਧੀ ਸਾਈਡ ਵਾਲਾ ਆਪਣਾ ਕੁੰਡਾ ਹੈ ਨਾ, ਫਿਰ ਜਦ ਤੁਰ ਪੈਂਦਾ ਫਿਰ ਤਾਂ ਆਪਣਾ ਅਲੱਗ ਤੋਂ ਹੀ ਦਿਖੀ ਜਾਂਦਾ ਇਹ ਕੁੰਡਾ ਵੀ ਆਪਾਂ ਨੇ ਕਿਹੜਾ ਚੱਕਣਾ। ਆ ਦੇਖੋ ਜੀ, ਫਿਰ ਆਪਣਾ ਉਹੀ ਚੈਨ ਬਣੂਗੀ ਕੁੰਡੇ ਦੀ। ਦੇਖੀਏ, ਜਦ ਨੂੰ ਮੈਂ ਬਣਾ ਲੈਂਦੀ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਜੀ, ਆਪਣੇ ਮੋਢਿਆਂ ਦੀ ਸਿਲਾਈ ਕਰਦੇ ਕਰਦੇ ਆਪਾਂ ਸਿਰੇ 'ਤੇ ਆ ਗਏ। ਥੋੜ੍ਹੇ ਜਿਹੇ ਕੁੰਡੇ ਰਹਿ ਗਏ ਆਪਣੇ, ਦੇਖੀਏ। ਆ ਦੇਖੀਏ, ਸਾਰੇ ਮੋਢੇ ਦੀ ਸਿਲਾਈ ਹੋ ਗਈ ਆਪਣੀ। ਆ ਦੇਖੋ ਜੀ, ਆਪਣਾ ਕੁੰਡੇ ਨਾਲ ਕੁੰਡਾ ਆਪਣਾ ਹੋ ਗਿਆ ਇਹਨੂੰ ਸੇਮ ਦੇਖ ਲਓ ਲੈ ਕਿੰਨਾ ਵਧੀਆ ਆਪਣਾ ਬਣ ਕੇ ਤਿਆਰ ਹੋਇਆ ਇਹ। ਬਹੁਤ ਵਧੀਆ ਬਣਿਆ ਆਪਣਾ। ਹੁਣ ਆਪਾਂ ਇਹਨੂੰ ਸੂਈ ਨੂੰ ਕਰਾਂਗੇ ਇੱਥੇ ਬੰਦ। ਦੇਖੋ ਜਿਹੜਾ ਇਹੀ ਕੁੰਡਾ ਹੈ ਨਾ, ਇਹਦੀ ਆਪਾਂ ਇਹਦੇ ਨਾਲ ਹੀ ਆਪਾਂ ਸਿਲਾਈ ਕਰ ਲਾਂਗੇ। ਇਹ ਆਪਣਾ ਸਿੱਧਾ ਹੀ ਕੁੰਡਾ ਸੀਗਾ, ਇਹਨੂੰ ਇੱਥੋਂ ਪਾਵਾਂਗੇ ਕੁੰਡਾ। ਦੇਖੀਏ, ਹੁਣ ਆਪਾਂ ਕੀ ਕਰਾਂਗੇ, ਇਸੇ ਧਾਗੇ ਦੇ ਨਾਲ ਸਾਰੀ ਆਪਾਂ ਸਿਲਾਈ ਕਰਦੇ ਜਾਵਾਂਗੇ। ਦੇਖੀਏ, ਮੋਢੇ ਆਪਣੇ ਬਣ ਕੇ ਹੋ ਗਏ। ਦੇਖੋ ਜੀ, ਮੋਢੇ ਆਪਣੇ ਬਣ ਕੇ ਤਿਆਰ ਹੋ ਗਏ। ਦੇਖੋ ਜੀ, ਐਨ ਆਪਣੇ ਕੁੰਡੇ ਦੇ ਨਾਲ ਕੁੰਡਾ ਆਹ ਬਸ ਇਹੀ ਕੁੰਡਾ ਆਪਾਂ ਨੂੰ ਮਿਲਣਾ ਚਾਹੀਦਾ, ਜਿਹੜੀ ਆਪਣੀ ਨਾਲ ਆਹ ਸਿੱਧਾ ਕੁੰਡਾ ਤੇ ਇੱਧਰਲੇ ਸਿੱਧੇ ਕੁੰਡੇ ਦੇ ਨਾਲ ਆਪਾਂ ਨੂੰ ਮਿਲਾਉਣਾ ਹੁੰਦਾ। ਠੀਕ ਹੈ ਜੀ। ਹੁਣ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਵੀ ਕਰਿਓ। ਜਦ ਤੱਕ ਧੰਨਵਾਦ ਜੀ, ਆਪਾਂ ਨਵੇਂ ਨਵੇਂ ਹੋਰ ਵੀਡੀਓ ਲੈ ਕੇ ਆਵਾਂਗੇ।